ਟੋਏ ਪੈ ਗਏ। ਜਿਹੜੇ ਭਰਾ ਪਟਿਆਲਾ ਟਰੈਕਟਰ ਮਾਰਕੀਟ ਦਾ ਪੁੱਛਦੇ ਹੁੰਦੇ ਆ ਵੀ ਕਿਵੇਂ ਆ ਪਾਣੀ, ਪਾਣੀ ਤਾਂ ਬਾਈ ਇੱਥੇ ਹੁਣ ਗਾਂਹ ਤੁਸੀਂ ਦੇਖੋਗੇ ਆ, ਜਿੰਨਾ ਚਿਰ ਬਰਸਾਤਾਂ ਇੱਥੇ ਮੁੱਕਣਾ ਹੀ ਨਹੀਂ ਪਾਣੀ ਦਾ। ਇੱਥੇ ਫੁੱਲ ਪਾਣੀ ਤੁਹਾਨੂੰ ਪਤਾ ਮਿਲੂਗਾ ਹੀ ਮਿਲੂਗਾ, ਤੁਸੀਂ ਆਹ ਹਿਸਾਬ ਲਾ ਲਓ। ਪਤਾ ਨਹੀਂ ਵੀ ਦੁਕਾਨਦਾਰ ਤੁਸੀਂ ਲਾ ਲਓ ਵੀ ਏਕਾ ਨੀਗਾ ਇੰਨਾ ਬਾਈ, ਕਹਿ ਕਹਿ ਥੱਕ ਗਏ ਭਰਾ ਜਿਹੜੇ ਅੱਗੇ ਯੂਥ ਆ, ਮੁੰਡੇ ਆ ਬੜੇ ਵਧੀਆ, ਪਰ ਕੀ ਗੱਲ ਏਕਾ ਨਹੀਂ ਕਰਦੇ, ਜੁੜਦੇ ਨਹੀਂ ਨਾਲ। ਕਹੀਦਾ ਵੀ ਭਰਾ ਆਪਾਂ ਦੇਖੋ, ਤੁਹਾਨੂੰ ਟੋਏ ਦਿਖਾਵਾਂ ਇੱਦਾਂ, ਤੁਸੀਂ ਦੇਖੋ ਜਮਾਂ ਮੈਂ ਕਹਿੰਦਾ ਵੀ ਆਹ ਦੇਖੋ, ਆਹ ਹਾਲ ਹੈ, ਚੈੱਕ ਕਰੋ ਇੱਧਰ, ਇੰਨਾ ਕੁ ਗੰਦ ਆ ਨਾ, ਆਹ ਝੁੱਗੀਆਂ ਵਾਲੇ ਹੱਗੀ ਜਾਂਦੇ ਆ ਉੱਥੇ ਹੀ, ਪਾਣੀ 'ਚ ਮਲ ਮੂਤਰ ਰਲੀ ਜਾਂਦਾ ਆ। ਸੌ ਡੇਢ ਸੌ ਝੁੱਗੀ ਆ ਇੱਧਰ। ਸਰਕਾਰ ਪਹਿਲਾਂ ਵੀ ਨਿਕੰਮੀਆਂ ਲੰਘ ਗਈਆਂ ਇੱਥੋਂ ਕਈ, ਤੇ ਇਸ ਵਾਲੀ ਨੇ ਵੀ ਕੋਈ ਇੱਕ ਪੈਸਾ ਵੀ, ਇੱਕ ਮੋਰੀ ਵਾਲਾ ਪੈਸਾ ਵੀ ਜਿਹੜਾ ਕਹਿੰਦੇ ਵੀ ਇੱਥੇ ਨਹੀਂ ਲਾਇਆ। ਮੋਰੀ ਵਾਲਾ ਪੈਸਾ ਵੀ ਕੀ ਹੁੰਦਾ, ਤੁਹਾਨੂੰ ਮੈਂ ਦੱਸਾਂ ਵੀ ਜਮਾਂ ਦੁਕਾਨਦਾਰ ਚੱਪਲਾਂ ਪਾ ਕੇ ਇਹ ਹਫਤਾ ਜਿਹੜੇ ਆ, ਚਾਹੇ ਕੋਈ ਅਰਬਾਂਪਤੀ ਆ ਚਾਹੇ ਕੋਈ ਕਰੋੜਪਤੀ ਆ, ਉਹਨੂੰ ਆਉਣਾ ਚੱਪਲ ਪੈ ਕੇ ਹੀ ਪੈਣਾ। ਇੱਥੇ ਆ ਕੇ ਪਰਮਾਤਮਾ ਸਭ ਨੂੰ ਬਰੋਬਰ ਕਰ ਦਿੰਦਾ ਕਿ ਉਤਰਨਾ ਤਾਂ ਪਾਣੀ 'ਚ ਹੀ ਪੈਣਾ, ਭਾਵੇਂ ਗੱਡੀ ਤੇ ਆ ਜਾ ਭਾਵੇਂ ਜਹਾਜ਼ ਤੇ ਆ ਜਾ। ਉਹ ਗੱਲ ਆ ਵੀ ਉਤਰ ਕੇ ਜਾਏਗਾ ਤਾਂ ਪਾਣੀ ਦੇ ਵਿੱਚੋਂ ਹੀ। ਕੋਈ ਪੁਲ ਤਾਂ ਬਣੇ ਨੇ ਵੀ ਦੁਕਾਨ ਦੇ ਵਿੱਚ ਤੁਸੀਂ ਮੈਨੂੰ ਭਰਾ ਪੁੱਛਦੇ ਹੁੰਦੇ ਬਾਈ ਸੜਕ ਤੇ ਹੀ ਪਾਣੀ ਹੋਊਗਾ, ਬਾਈ ਸੜਕ ਤੇ ਤਾਂ ਹੈਗਾ, ਦੁਕਾਨਾਂ ਦੇ ਮੂਹਰੇ ਹੁਣ ਉਹ ਮੋਟਰਸਾਈਕਲ ਦੇਖੋ ਤੁਹਾਨੂੰ ਅੱਗੇ, ਹਲੇ ਮੈਂ ਗਾਂਹ ਤੇ ਗਿਆ ਹੀ ਨਹੀਂ, ਗਾਂਹ ਘੱਟੋ ਘੱਟ ਦੋ ਦੋ ਫੁੱਟ ਪਾਣੀ ਆ ਭਲਵਾਨ ਕਿ ਨਹੀਂ?
ਹਾਂਜੀ, ਆਪਾਂ ਚਲਾ ਕੇ ਦਿਖਾਵਾਂ।
ਉਹ ਉਹ ਹਾਂ, ਉਹ ਦੇਖੋ ਤੁਸੀਂ ਉੱਧਰ ਦੇਖੋ ਗੱਡੀਆਂ, ਤੁਸੀਂ ਮੈਂ ਦਿਖਾ ਗਿਆ ਬੈਠਾ ਮਗਰ ਤੇਰੇ ਮੈਂ ਮੈਂ ਕਹਿੰਦਾ ਬੁਰੇ ਹਾਲ ਆ, ਕਿਸ਼ਤੀਆਂ ਤੇ ਹੀ ਆਵਾਜਾਈ ਕਰਨ ਵਾਲਾ ਕੰਮ ਆ।
ਜਾ ਕੇ ਹਾਂਜੀ।
ਤੇ ਪਹਿਲਾਂ ਤਾਂ ਲੋੜ ਚਲੋ ਪਹਿਲ ਦੇ ਆਧਾਰ ਤੇ ਤਾਂ ਉੱਧਰ ਜਿੱਧਰ ਪਾਣੀ ਆਏ ਆ, ਪਰ ਇਸ ਮੰਡੀ ਦਾ ਤਾਂ ਕੋਈ ਅੱਜ ਦਾ ਬੁਰਾ ਹਾਲ ਨਹੀਂ, ਬੜੇ ਦੇਰ ਦਾ ਹੀ ਇਹ ਹਾਲ ਚੱਲੀ ਆਉਂਦਾ। ਆਹ ਦੇਖੋ ਤੁਸੀਂ, ਇੱਥੋਂ ਲਾ ਲਓ ਤੁਸੀਂ ਵੀ ਪਾਣੀ ਇਹ ਤੋਂ ਗਾਂਹ ਨਹੀਂ ਜਾਇਆ ਜਾਂਦਾ ਹੁਣ, ਹਨਾ ਭਲਵਾਨ? ਚੱਲੀਏ ਕਿ ਰਹਿਣ ਦਈਏ?
ਹੂੰ। ਪਾਣੀ ਡੁੱਬ ਜਾਏਗੀ ਭੈਣ ਚ ਸਕੂਟੀ ਉਹ ਉਹ।
ਰਹਿਣ ਹੀ ਦਈਏ ਤੋਂ ਗਾਂਹ, ਹੈਂ? ਨਾ ਨਾ ਰਹਿਣ ਦਈਏ ਤੋਂ। ਉਹ ਦੇਖੋ ਤੁਸੀਂ ਅੱਗੇ, ਮੈਂ ਕਹਿੰਦਾ ਜਾਇਆ ਨਹੀਂ ਜਾਣਾ, ਬੰਦ ਹੋ ਜਾਣੇ ਸਾਧਨ, ਕੋਈ ਫਾਇਦਾ ਨਹੀਂ। ਹੁਣ ਆਹ ਤੁਸੀਂ ਦੇਖੋ ਇੱਥੇ ਆਹ ਹਾਲ ਆ ਸਾਰੀ, ਇਹ ਸਾਰੀ ਮੰਡੀ 'ਚ ਹੀ ਪਾਣੀ ਮਿਲੂ ਤੁਹਾਨੂੰ ਇਸ ਤਰ੍ਹਾਂ। ਤੇ ਜਿਹੜੇ ਅਪਡੇਟ ਮੰਗਦੇ ਹੁੰਦੇ ਪਟਿਆਲਿਆਂ ਦੀ, ਇਹ ਅੱਜ ਦੀ ਅਪਡੇਟ ਆ ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦੋ ਤਰੀਕ ਆ ਬਾਈ, ਸੌਰੀ ਮੈਂ ਪਹਿਲਾਂ ਵੀਡੀਓ 'ਚ ਇੱਕ ਤਰੀਕ ਬੋਲ ਗਿਆ, ਦੋ ਤਰੀਕ ਅੱਠਵਾਂ, ਸੌਰੀ ਨੌਵਾਂ ਮਹੀਨਾ, ਦੋ ਨੌ ਦੋ ਹਜ਼ਾਰ ਪੱਚੀ, ਅੱਠਵਾਂ ਬੋਲੀ ਚੱਲੇ ਫੇਰ, ਦੋ ਨੌ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਕੋਈ ਇਹ ਨਾ ਕਹੇ ਪੁਰਾਣੀ ਵੀਡੀਓ ਪਾਈ ਜਾਂਦੇ ਆ, ਪਟਿਆਲੇ ਦੀ ਵੀਡੀਓ ਇਹ। ਤੇ ਦੇਖੋ ਅੱਗੇ ਵੀ ਮਹਾਰਾਜ ਕਰੇ ਵੀ ਮੀਂਹ ਮੂੰਹ ਨਾ ਪਵੇ, ਬੱਦਲ ਉੱਪਰ ਫੇਰ ਆਇਆ ਪਿਆ। ਇਹ ਪਟਿਆਲਾ ਸ਼ਾਮ ਦੀ ਅਪਡੇਟ ਆ ਛੇ ਵਜੇ ਦੀ, ਜਿਹੜੀ ਇਹ ਤੋਂ ਬਾਅਦ ਕੋਈ ਅਪਡੇਟ ਹੋਊਗੀ ਤੁਹਾਨੂੰ ਉਹ ਵੀ ਜਿਹੜੀ ਆ ਦਵਾਂਗੇ।